ਤੇ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਭੇਜਣਗੇ ਨਾ, ਮੈਂ ਉਸ ਚੋਲੇ ਨੂੰ ਪਾ ਕੇ ਫਾਂਸੀ ਲੱਗਣਾ। ਸਰਕਾਰੀ ਕੱਪੜੇ ਪਾਉਣੇ ਪੈਂਦੇ ਆ ਫਾਂਸੀ ਲੱਗਣ ਲੱਗਿਆ, ਤੋਬਰਾ ਮੂੰਹ ਤੇ ਚੜਾਉਂਦੇ ਆ। ਤੇ ਭਾਈ ਹਰਜਿੰਦਰ ਸਿੰਘ ਜੀ ਜਿੰਦਾ ਨੇ ਕਿਹਾ ਸੀ ਕਿ ਮਹਾਂਪੁਰਖਾਂ ਦੇ ਜਿਹੜੀ ਦਸਤਾਰ ਭੇਜੀ ਹੈ, ਮੈਂ ਉਹ ਸੀਸ ਤੇ ਸਜਾਉਣੀ ਹੈ। ਜਿਹੜੀ ਉਹਨਾਂ ਦੀ ਕੇਸਰੀ ਦਸਤਾਰ ਤੇ ਚਿੱਟੇ ਚੋਲਿਆਂ ਵਾਲੀ ਤਸਵੀਰ ਹੈ ਨਾ, ਉਹ ਫਾਂਸੀ ਲੱਗਣ ਤੋਂ ਕੁਝ ਸਮਾਂ ਪਹਿਲਾਂ ਦੀ ਖਿੱਚੀ ਹੋਈ ਤਸਵੀਰ ਹੈ। ਤੇ ਉਸ ਤਸਵੀਰ ਦੱਸਦੀ ਹੈ ਕਿ ਸੂਰਮਿਆਂ ਦੇ ਚਿਹਰਿਆਂ ਤੇ ਲਾਲੀ ਕਿਹੋ ਜਿਹੀ ਸੀ। ਜਨਰਲ ਵੈਦਿਆ, ਜਿਹਨੇ ਸਾਰੀ ਕਮਾਂਡ ਕੀਤੀ ਸੀ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕਰਨ ਦੀ, ਸਿੱਖ ਕੌਮ ਦੀ ਲੱਥੀ ਹੋਈ ਪੱਗ ਉਹਨਾਂ ਸੂਰਮਿਆਂ ਨੇ ਸਿਰ ਤੇ ਰੱਖੀ ਸੀ। ਭਾਈ ਹਰਜਿੰਦਰ ਸਿੰਘ ਦੀ ਮਾਤਾ ਦੀ ਅਖੀਰਲੀ ਮੁਲਾਕਾਤ ਸੀ ਜੇਲ੍ਹ ਦੇ ਵਿੱਚ, ਤੇ ਅਗਲੇ ਦਿਨ ਭਾਈ ਸਾਹਿਬ ਨੇ ਫਾਂਸੀ ਦਾ ਰੱਸਾ ਚੁੰਮਣਾ ਸੀ। ਸਲਾਖਾਂ ਦੇ ਵਿੱਚ ਦੀ ਹੱਥ ਆਪਣੇ ਪੁੱਤਰ ਦੇ ਸੀਸ ਤੇ ਰੱਖ ਕੇ ਮਾਤਾ ਨੇ ਕਿਹਾ, ਪੁੱਤਰ ਜਿੰਦ, ਮਾਤਾ ਜਿੰਦ ਕਿਹਾ ਕਰਦੀ ਸੀ ਪਿਆਰ ਨਾਲ। ਮਾਤਾ ਨੇ ਕਿਹਾ, ਪੁੱਤ ਜਿੰਦ, ਵੇਖੀ ਕਿਤੇ ਮੇਰੇ ਦੁੱਧ ਨੂੰ ਦਾਗ ਨਾ ਲਾ ਦੇਵੀਂ, ਚੜ੍ਹਦੀ ਕਲਾ ਨਾਲ ਫਾਂਸੀ ਲੱਗੀ। ਇਹ ਉਹੋ ਹੀ ਮਾਤਾ ਕਹਿ ਸਕਦੀ ਹੈ ਜਿਹਨੂੰ ਸਰਹੰਦ ਦੀਆਂ ਨੀਹਾਂ ਵਿੱਚ ਬਾਬਾ ਫਤਿਹ ਸਿੰਘ ਸਾਹਿਬ ਦੀ ਸ਼ਹਾਦਤ ਯਾਦ ਹੈ, ਜਿਹਨੂੰ ਗੁਰਦੇਵ ਦੇ ਸਾਹਿਬਜ਼ਾਦਿਆਂ ਦੇ ਡੁੱਲੇ ਹੋਏ ਖੂਨ ਦੇ ਸਾਧ ਸੰਗਤ ਜੀ ਆਪਣੇ ਰਗਾਂ ਵਿੱਚ ਉਹਨੂੰ ਸਪਰਸ਼ ਕਰ ਰਹੀ ਹੈ। ਉਹ ਹੀ ਮਾਂ ਕਹਿ ਸਕਦੀ ਹੈ, ਪੁੱਤ ਕੱਲ ਤੂੰ ਫਾਂਸੀ ਲੱਗਣਾ ਤੇ ਮੇਰੇ ਦੁੱਧ ਨੂੰ ਦਾਗ ਨਾ ਲਾਵੀਂ, ਚੜ੍ਹਦੀ ਕਲਾ ਨਾਲ ਫਾਂਸੀ ਲੱਗੀ। ਮਾਤਾ ਨੇ ਜਦੋਂ ਭਾਈ ਹਰਜਿੰਦਰ ਸਿੰਘ ਦੇ ਸ਼ੀਸ਼ ਤੋਂ ਪੱਲਾ ਉਠਾਇਆ ਨਾ, ਇਹ ਕਹਿਣਾ ਬੜਾ ਸੌਖਾ ਹੁੰਦਾ ਹੈ, ਜਿਹਨੇ ਆਪਣੀ ਗੋਦ ਵਿੱਚ ਦੁੱਧ ਚੁੰਘਾਇਆ ਨਾ, ਉਹ ਮਾਂ ਨੂੰ ਪੁੱਛ ਕੇ ਵੇਖੋ ਕਿ ਆਪਣੇ ਮਰੇ ਹੋਏ ਪੁੱਤਰ ਦੀ ਲੋਥ ਤੋਂ ਜਦੋਂ ਕਫਨ ਉਠਾਉਣਾ ਪੈਂਦਾ ਉਦੋਂ ਕੀ ਭਾਣਾ ਵਾਪਰਦਾ। ਮਾਂ ਨੇ ਜਦੋਂ ਭਾਈ ਜਿੰਦੇ ਦੀ ਲੋਥ ਤੋਂ ਕੱਪੜਾ ਲਾਹਿਆ ਸੀ ਨਾ, ਤੇ ਇੰਨੇ ਜੋਸ਼ ਨਾਲ ਭਰ ਗਈ ਸੀ ਮਾਤਾ ਕਿ ਉਹਨੇ ਆਪਣੀ ਰਸਨਾ ਤੋਂ ਜੈਕਾਰਾ ਛੱਡਿਆ ਸੀ।
ਜਗ੍ਹਾ ਬਣਾਈ ਸੀ ਤਿੰਨ ਥਾਂ।
ਜੀ।
ਕਹਿੰਦੇ ਪਤਾ ਨਾ ਲੱਗੇ ਸ਼ਿਕਾਰ ਕਿੱਥੇ ਆ, ਗਦਰ ਮਾਰ ਜਾਊਗਾ ਆਖੇ।
ਜੀ।
ਤੇ ਫਿਰ ਉੱਥੋਂ ਚ- ਮੁਲਾਕਾਤ ਕਰਾ ਕੇ ਉੱਥੋਂ ਚੱਕ ਕੇ ਮੁਲਾ ਨਦੀ ਦੇ ਕਿਨਾਰੇ ਤੇ ਕੁਮਾਰ ਦਾ ਕਿੱਲਾ ਸੀਗਾ।
ਜੀ।
ਉੱਥੋਂ ਕੁਮਾਰ ਦੇ ਕਿੱਲੇ ਦੀ ਗੁੱਠ ਵੱਢੀ।
ਜੀ।
ਗੁੱਠ ਵੱਢ ਕੇ ਤੇ ਉੱਥੇ ਬਰੋਬਰ ਬਰੋਬਰ ਤੇ ਪਾਤੇ।
ਜੀ।
ਪਾਤੇ ਤੇ ਪ੍ਰਧਾਨ ਸਾਹਿਬ ਨੂੰ ਕਹਿੰਦਾ ਕਰ ਅਰਦਾਸ ਅਖੇ।
ਜੀ।
ਪ੍ਰਧਾਨ ਸਾਹਿਬ ਅਰਦਾਸ ਕਰਨ ਲੱਗ ਗਿਆ। ਉਹਨੇ ਬਹੁਤ ਬਾਹਲੀ ਪੂਰੀ ਅਰਦਾਸ ਕਰੀ।
ਜੀ।
ਉਹ ਕਹਿੰਦੇ ਵੀ ਛੇਤੀ ਕਰੋ, ਟਾਈਮ ਹੋਈ ਜਾਂਦਾ। ਕਹਿੰਦਾ ਆਖੇ ਇਹ ਅਰਦਾਸ ਸਿੰਘਾਂ ਦੀ ਪੂਰੀ ਹੋਊਗੀ, ਇਹਨੇ ਮੁਰੱਬੇ ਨਹੀਂ ਲੈਣੇ ਸੀ ਇੱਥੇ।
ਜੀ।
ਗੁਰੂ ਘਰ ਦੀ ਕੁਰਬਾਨੀ ਦਿੱਤੀ ਆ।
ਜੀ।
ਤੇ ਅਰਦਾਸ ਪੂਰੀ ਕਰਾਂਗੇ, ਦਸ ਵਜੇ ਲਿਆਏ ਆ, ਇਹਨੀ ਕੋਈ ਮੁਰੱਬੇ ਨਹੀਂ ਲੈਣ ਆਏ ਇੱਥੇ।
ਜੀ।
ਤੇ ਅਰਦਾਸ ਪ੍ਰਧਾਨ ਸਾਹਿਬ ਨੇ ਪੂਰੀ ਕਰੀ।
ਜੀ।
ਕਹਿੰਦੇ ਉਹਦਾ ਅਗਨ ਭੇਟ ਪਿਤਾ ਜੀ ਉਹਨੂੰ ਕਰ ਦੇਵੇ ਤਾਂ ਉਹਦਾ ਅਗਨ ਭੇਟ ਉਹਨੂੰ ਕਰ ਦੇਵੇ।
ਜੀ।
ਤੇ ਮੁੜ ਕੇ ਗੱਡੀ 'ਚ ਲੈ ਆਏ।
ਜੀ।
ਜਦੋਂ ਲੈ ਕੇ ਆ ਗਏ ਤੇ ਆਉਂਦਿਆਂ ਨੂੰ ਸਿੱਖ ਸਿੱਖਣੀਆਂ ਇਕੱਠੇ ਹੋ ਗਏ, ਬਹੁਤ ਮਠਿਆਈਆਂ ਦੁੱਧ ਲੈ ਕੇ ਆ ਗਏ।
ਜੀ। ਜੀ।
ਤੇ ਬਾਬੇ ਜੀ ਦਾ ਫੋਨ ਆ ਗਿਆ ਠਾਕੁਰ ਸਿੰਘ ਦਾ ਮਹਿਤੇ ਤੋਂ।
ਜੀ। ਜੀ।
ਕਹਿੰਦੇ ਮਾਤਾ ਜੀ ਸਾਨੂੰ ਚੜ੍ਹਦੀ ਕਲਾ ਦੀ ਵਧਾਈ ਹੋਵੇ, ਇਹਨਾਂ ਦਾ ਅਖੰਡ ਪਾਠ ਰੱਖਿਆ ਗਿਆ ਤੇ ਆਪਣੇ ਸਿੰਘ ਸੱਚਖੰਡ 'ਚ ਪਹੁੰਚ ਗਏ ਆ, ਮਹਾਰਾਜ ਦੀ ਗੋਦ 'ਚ ਜਾ ਕੇ ਬਿਰਾਜ ਗਏ ਆ।
ਜੀ।
ਬਾਬਾ ਜੀ ਠਾਕੁਰ ਸੋਹਣਾ ਨਾਲ ਬਹੁਤ ਜ਼ਿਆਦਾ ਸੀ ਉਹਨਾਂ ਦਾ। ਉਹ ਹਰ ਹਰ ਚੀਜ਼ ਉਹਨਾਂ ਸੰਤ ਸਾਡੇ ਕੋਲ ਸੱਦਾ ਘਲਾਉਂਦੇ ਸੀ, ਪੁੱਛ ਕੇ ਆਉਂਦੇ ਸੀ।
ਅੱਛਾ ਜੀ। ਹੂੰ।
ਤੇ ਸਹੁਰੇ ਦੇ ਸਹੁਰੇ ਦੀ ਭੂਆ ਮਾਮੇ ਦੀ ਧੀ ਸੀ, ਉਹਨਾਂ ਉਹ ਬੜੀ ਬਾਣੀ ਪੜ੍ਹਦੇ ਸੀ।
ਅੱਛਾ ਜੀ।
ਉਹਨਾਂ ਨੂੰ ਨਾਲ ਲੈ ਕੇ ਮੈਂ ਗਈ ਬਾਬਾ ਜੀ ਉਹਨਾਂ ਕੋਲ।
ਠੀਕ ਹੈ। ਹੂੰ।
ਬਾਬਾ ਜੀ ਬਾਣੀ ਸੁਣ ਡਏ ਸੀ ਉਦੋਂ, ਜਾ ਕੇ ਬਹਿ ਗਏ ਤੇ ਉਹਨਾਂ ਨੇ ਫਿਰ ਪੁੱਛਿਆ, ਹੁਣ ਬਾਬਾ ਜੀ ਉਹਨਾਂ ਗਾੜੀ ਜਿੱਦ ਤੇ ਅਸੀਂ ਕੀ ਕਰਨੀ ਸੀ।
ਹੂੰ। ਹੂੰ।
ਮੈਂ ਆਖਿਆ ਬਾਬਾ ਜੀ ਉਹ ਕਹਿੰਦੇ ਆ ਵੀ ਅਸੀਂ ਅੰਮ੍ਰਿਤ ਛਕਣਾ, ਸਾਨੂੰ ਨੀ ਪਤਾ ਜਿਸ ਤਰ੍ਹਾਂ ਮਰਜ਼ੀ ਛਕਾਓ।
ਹੂੰ।
ਤੇ ਸਾਨੂੰ ਉਹਨਾਂ ਨੇ ਇਹ ਵੀ ਗੱਲ ਆਖੀ ਆ ਵੀ ਬੱਚਿਆਂ ਵਾਂਗੂ ਜਿੱਦ ਕਰਿਓ,
ਹੂੰ। ਹੂੰ।
ਵੀ ਜਿਸ ਤਰ੍ਹਾਂ ਮਰਜ਼ੀ ਛਕਾਓ ਅਸੀਂ ਛਕਣਾ ਛਕਣਾ।
ਹੂੰ।
ਬਾਬਾ ਜੀ ਹੁਣੀ ਨਾ ਇੱਕ ਛੇਤੀ ਨਾ ਬੋਲੇ, ਗੁਰੂ ਗੋਬਿੰਦ ਸਿੰਘ ਖੜੇ ਆ, ਖੜੇ ਆ, ਉੱਥੇ ਜਾ ਕੇ ਉਹਨਾਂ ਛਕਣਾ, ਛਕਾਉਣਗੇ ਛਕਾਉਣਗੇ ਛਕਾਉਣਗੇ।
ਅੱਛਾ ਜੀ। ਠੀਕ ਹੈ।
ਜਦੋਂ ਉਹਨਾਂ ਨੇ ਏਦਾਂ ਆਖਿਆ, ਮੇਰੇ ਤਰੇ ਪਤਰੇ ਪੱਥਰੂ ਡਿੱਗਣ ਲੱਗ ਪਏ।
ਹੂੰ। ਹੂੰ।
ਇਹ ਤੋਂ ਬਾਅਦ ਨਾ ਬਾਬਾ ਜੀ ਉਹਨੇ ਬੋਲੇ ਤੇ ਨਾ ਹੀ ਬੋਲੇ, ਕੁਛ ਮੂੰਹ ਨਿਕਲੀ ਨਹੀਂ ਗੱਲ ਸਾਡੀ।
ਹੂੰ। ਹੂੰ।
ਪਹਿਲੇ ਦਿਨ ਫਿਰ ਉਹਨਾਂ ਨੇ ਇਹ ਦਿੱਤੇ ਵੀ ਬਾਬਾ ਜੀ ਉਹਨਾਂ ਨੂੰ ਪੁੱਛੋ ਵੀ ਅੱਖਾਂ ਦਾਨ ਕਰਨੀਆਂ ਚਾਹੁੰਦੇ ਆ। ਬਾਬਾ ਜੀ ਉਹਨਾਂ ਨੇ ਫਿਰ ਆਖਿਆ ਵੀ ਉਹਨਾਂ ਤੇ ਸਾਰਾ ਸਰੀਰ ਹੀ ਦਾਨ ਕਰ ਦਿੱਤਾ ਤੇ ਅੱਖਾਂ ਪਿੱਛੇ ਰਹਿ ਗਈਆਂ।
ਭਾਈ ਹਰਜਿੰਦਰ ਸਿੰਘ ਖਾਲਸਾ ਕਾਲਜ ਪੜ੍ਹਦੇ ਸਨ, ਭਾਈ ਅਮਰੀਕ ਸਿੰਘ ਜੀ ਫੈਡਰੇਸ਼ਨ ਦੇ ਪ੍ਰਧਾਨ ਸੀ ਉਦੋਂ, ਤੇ ਅਜੇ ਉਮਰ ਇਹਨਾਂ ਦੀ ਵੀਹ ਇੱਕੀ ਸਾਲ ਸੀ ਤੇ ਕੁਝ ਲੜਾਈਆਂ ਝਗੜਿਆਂ ਵਿੱਚ ਰਹਿੰਦੇ ਸਨ, ਜਿਵੇਂ ਸਟੂਡੈਂਟ ਮੁੰਡੇ ਨੌਜਵਾਨ ਆਪਸ ਵਿੱਚ ਲੜਦੇ ਆ। ਇਹਨਾਂ ਦੀ ਸ਼ਿਕਾਇਤ ਸੰਤ ਜਰਨੈਲ ਸਿੰਘ ਖਾਲਸਾ ਜੀ ਕੋਲ ਆਈ। ਮਹਾਂਪੁਰਸ਼ਾਂ ਨੇ ਇਹਨਾਂ ਨੂੰ ਕੋਲ ਸੱਦਿਆ ਤੇ ਇਹ ਡਰਦਾ ਬੜਾ ਸੀ ਉਸ ਵੇਲੇ ਸੰਤਾਂ ਤੋਂ ਕਿ ਮੈਨੂੰ ਕੁੱਟਣਗੇ ਬਹੁਤ, ਪਰ ਮਹਾਂਪੁਰਸ਼ਾਂ ਨੇ ਇੱਕ ਤੀਰ ਇਹਦੇ ਮੋਢੇ ਤੇ ਮਾਰਿਆ ਹੌਲੇ ਜਿਹੇ ਤੇ ਕਿਹਾ ਸੀ ਕਿਹੜੇ ਪਾਸੇ ਤੁਰੇ ਹੋਏ ਹੋ, ਸਿੱਧੇ ਪਾਸੇ ਹੋ ਜਾਓ। ਬਸ ਉਸ ਦਿਨ ਤੋਂ ਫਿਰ ਇਹ ਪੰਥ ਦੀ ਸੇਵਾ ਵਿੱਚ ਚਾਲੂ ਹੋ ਗਏ ਤੇ ਨਾਲ ਭਾਈ ਸੁਖਦੇਵ ਸਿੰਘ ਸੁੱਖਾ ਜਦੋਂ ਸੰਤਾਂ ਨੂੰ ਮਿਲ ਕੇ ਗਿਆ, ਮਾਤਾ ਜੀ ਨੂੰ ਜਾ ਕੇ ਕਿਹਾ ਸੀ ਕਿ ਮੈਨੂੰ ਸੰਤ ਜਰਨੈਲ ਸਿੰਘ ਨੌਕਰੀ ਦੇ ਰਿਹਾ ਇੱਕ। ਤਾਂ ਕਿਹਾ ਸੀ ਬੇਟਾ, ਉਦੋਂ ਸੋਲ੍ਹਵੀਂ ਜਮਾਤ 'ਚ ਪੜ੍ਹਦੇ ਸੀ, ਐਮ ਏ ਕਰ ਰਿਹਾ ਸੀ ਸੁਖਦੇਵ ਸਿੰਘ, ਤੇ ਕਿਹਾ ਬੇਟਾ ਜੇ ਨੌਕਰੀ ਮਿਲਦੀ ਸੰਤਾਂ ਕੋਲ ਤੇ ਚਲੇ ਜਾ। ਹੱਸ ਕੇ ਕਹਿਣ ਲੱਗਾ ਮਾਂ ਭੋਲੀਏ ਤੂੰ ਸਮਝੀ ਨਹੀਂ, ਪੰਥ ਦੀ ਸੇਵਾ ਦੀ ਨੌਕਰੀ ਮੈਨੂੰ ਮਿਲ ਰਹੀ ਹੈ ਸੰਤਾਂ ਕੋਲੋਂ, ਮੈਂ ਉੱਥੇ ਚੱਲਿਆ। ਤਾਂ ਫਿਰ ਜਨਰਲ ਲਾਭ ਸਿੰਘ ਆਦਿ ਗੁਰਾਂ ਨਾਲ ਮਿਲ ਕੇ ਇਹਨਾਂ ਨੇ ਕਈ ਕਾਰਨਾਮੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੀਤੇ। ਜਿਹੜਾ ਅਰਜਨ ਦਾਸ ਤੇ ਲਲਿਤ ਮਾਕਨ ਵਰਗੇ ਦੁਸ਼ਟ ਸਨ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਨਵੰਬਰ ਦੇ ਵਿੱਚ ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਲਲਿਤ ਮਾਕਨ, ਅਰਜਨ ਦਾਸ, ਇਹ ਸਾਰੇ ਦੁਸ਼ਟ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕਰਾਇਆ, ਇਹ ਦੋ ਦੁਸ਼ਟ ਸੋਧਣ ਦੀ ਸੇਵਾ ਸਤਿਗੁਰਾਂ ਨੇ ਇਹਨਾਂ ਸਿੰਘਾਂ ਕੋਲੋਂ ਲਈ, ਲਲਿਤ ਮਾਕਨ ਤੇ ਅਰਜਨ ਦਾਸ। ਉਸ ਤੋਂ ਬਾਅਦ ਇਹ ਕਈ ਵਾਰੀ ਫੜੇ ਵੀ ਗਏ, ਤਸ਼ੱਦਦ ਵੀ ਬਹੁਤ ਹੋਇਆ, ਪਰ ਜਿਹੜੇ ਤਸ਼ੱਦਦ ਕਰਨ ਵਾਲੇ ਸੀ ਉਹ ਵੀ ਆਸ਼ਾਸ਼ ਕਰ ਉੱਠੇ ਵੀ ਇਹਨਾਂ ਦੇ ਮੁਖ ਤੋਂ ਕੋਈ ਬਚਨ ਨਹੀਂ ਕਢਾ ਸਕੇ ਤੇ ਨਾ ਇਹਨਾਂ ਦੇ ਅੱਗੇ ਡਰੇ ਝੁਕੇ। ਬਹੁਤ ਜ਼ਿਆਦਾ ਦਲੇਰ ਸੀ, ਖਾਸ ਕਰਕੇ ਭਾਈ ਹਰਜਿੰਦਰ ਸਿੰਘ ਜਿੰਦਾ ਬਹੁਤ ਜ਼ਿਆਦਾ ਦਲੇਰੀ ਸੀ। ਤੇ ਆਖਰ ਫਿਰ ਇਹ ਸਾਧ ਸੰਗਤ ਜੀ ਦੁਰਗ ਭਲਈ ਆਦਿਕ ਜਾ ਕੇ ਰਹੇ ਹਨ। ਉਹ ਸਿੰਘ ਹੁਣ ਵੀ ਚੜ੍ਹਦੀ ਕਲਾ ਵਿੱਚ, ਜਿਹਦੇ ਪਾਸ ਇਹ ਠਹਿਰੇ ਹੋਏ ਸੀ, ਜਿਹਨੇ ਇਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਔਰ ਉਹਦੀ ਮਦਦ ਨਾਲ ਇਹਨਾਂ ਇੰਡੋ ਸੁਜ਼ੂਕੀ ਮੋਟਰਸਾਈਕਲ ਵੀ ਖਰੀਦਿਆ। ਜਨਰਲ ਵੈਦਿਆ ਨੂੰ ਉੱਥੋਂ ਲੱਭਿਆ ਵੀ ਕਿੱਥੇ ਰਹਿੰਦਾ, ਤੇ ਉੱਥੋਂ ਲੱਭ ਕੇ ਖੋਜ ਭਾਲ ਕਰਕੇ ਇਹਨਾਂ ਦੋਵਾਂ ਸਿੰਘਾਂ ਨੇ ਉਸ ਨੂੰ ਗੱਡੀ ਚਾੜ੍ਹਿਆ ਤੇ ਇਸ ਪ੍ਰਕਾਰ ਇਹ ਫਿਰ ਇੱਕ ਪਾਸੇ ਪੰਜਾਬ ਨੂੰ ਜਾਂਦੇ ਹੋਏ ਪਕੜੇ ਗਏ। ਗ੍ਰਿਫਤਾਰ ਹੋਣ ਤੋਂ ਬਾਅਦ ਇਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ ਔਰ ਜੇਲ੍ਹ ਵਿੱਚ ਇਹਨਾਂ ਨੇ ਸਿਮਰਨ ਭਜਨ ਬਹੁਤ ਕੀਤਾ। ਗੁਰੂ ਮਹਾਰਾਜ ਦੀ ਸਿੱਖੀ ਇਹਨਾਂ ਬੜੀ ਕਮਾਈ ਜੇਲ੍ਹ 'ਚ ਰਹਿੰਦਿਆਂ ਹੋਇਆਂ, ਔਰ ਸੱਤ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਇਹਨਾਂ ਦੇ ਦੁਆਲੇ ਲਾਏ ਹੋਏ ਸੀ, ਸਿਰਫ ਇਹਨਾਂ ਦੋਵਾਂ ਸਿੰਘਾਂ ਕਰਕੇ। ਏਡੇ ਦਲੇਰ ਸਨ ਇਹ ਤੇ ਇਹਨਾਂ ਤੋਂ ਥਰ-ਥਰ ਕੰਬਦੇ ਸੀ ਪੁਲਿਸ ਵਾਲੇ। ਔਰ ਜਿਸ ਵੇਲੇ ਇਹਨਾਂ ਨੂੰ ਸਜ਼ਾ ਸੁਣਾਉਣੀ ਸੀ ਜੱਜ ਨੇ, ਉਹ ਡਰਦਾ ਸੀ ਕਿ ਸ਼ਾਇਦ ਇਹ ਜੁੱਤਾ ਲਾਹ ਕੇ, ਛਿੱਤਰ ਲਾਹ ਕੇ ਨਾ ਮੇਰੇ ਮਾਰਨ। ਪਰ ਇਹਨਾਂ ਨੇ ਕਿਹਾ ਸੀ ਕਿ ਜੱਜ ਦਾ ਕੋਈ ਕਸੂਰ ਨਹੀਂ, ਅਸੀਂ ਐਸਾ ਨਹੀਂ ਕਰਾਂਗੇ, ਜੱਜ ਨੂੰ ਕਹੋ ਡਰੇ ਨਾ। ਔਰ ਜੱਜ ਨੇ ਜਿਸ ਵੇਲੇ ਇਹਨਾਂ ਨੂੰ ਕਿਹਾ ਵਕੀਲ ਦੀ ਰਾਹੀਂ ਕਿ ਇੱਕ ਵਾਰੀ ਕਹਿ ਦੇਣ ਕਿ ਅਸੀਂ ਵੈਦਿਆਂ ਨੂੰ ਨਹੀਂ ਮਾਰਿਆ, ਮੈਂ ਇਹਨਾਂ ਸਿੰਘਾਂ ਨੂੰ ਸਜ਼ਾ ਨਹੀਂ ਦੇਣੀ ਚਾਹੁੰਦਾ, ਤੇ ਵਕੀਲ ਨੇ ਇਹਨਾਂ ਨੂੰ ਪੁੱਛਿਆ, ਇਹ ਮੰਨਦੇ ਨਹੀਂ ਸੀ। ਸਜ਼ਾ ਸੁਣਾਉਣ ਦਾ ਹੁਕਮ ਜਿਹੜਾ ਫਿਰ ਸੁਣਾਉਣਾ ਸੀ ਤੇ ਜੱਜ ਅੰਦਰ ਚੈਂਬਰ ਵਿੱਚ ਚਲਾ ਗਿਆ। ਬਹੁਤ ਰੋਇਆ, ਬੜੇ ਸਮੇਂ ਬਾਅਦ ਉਹ ਫਿਰ ਬਾਹਰ ਆਇਆ, ਮਜਬੂਰੀ ਵਸ, ਕਿਉਂਕਿ ਹਿੰਦੁਸਤਾਨ ਦੇ ਕਾਨੂੰਨ ਮੁਤਾਬਕ ਉਹਨੇ ਇਹਨਾਂ ਨੂੰ ਸਜ਼ਾ ਸੁਣਾਈ। ਇਹਨਾਂ ਦੀ ਕਿਤਾਬ ਜੇਲ੍ਹ ਚਿੱਠੀਆਂ ਜਿਹੜੀ ਇਹਨਾਂ ਨੇ ਉਹਦੇ ਵਿੱਚ ਚਿੱਠੀਆਂ ਲਿਖੀਆਂ ਹਨ ਤੇ ਜੋ ਕੁਝ ਲਿਖਿਆ ਹੈ ਤੇ ਕਿਉਂ ਅਸੀਂ ਇਸ ਰਾਹ ਤੇ ਤੁਰੇ। ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਕੀਤਾ ਭਾਰਤੀ ਹਕੂਮਤ ਨੇ, ਇੰਨਾ ਦੁਸ਼ਟਪੁਣਾ ਕੀਤਾ, ਸਿੱਖਾਂ ਨੂੰ ਦੋ ਨੰਬਰ ਦੇ ਸ਼ਹਿਰੀ ਬਣਾ ਕੇ ਰੱਖਿਆ, ਇਸ ਕਾਰਨ ਕਰਕੇ ਅਸੀਂ ਇਸ ਰਸਤੇ ਤੇ ਪਏ ਹਾਂ। ਔਰ ਖੈਰ ਉਸ ਜੱਜ ਨੇ ਸਜ਼ਾ ਤਾਂ ਸੁਣਾਈ, ਪਰ ਵਕੀਲ ਨੇ ਦੱਸਿਆ ਸੀ ਕਿ ਰਾਤ ਮੈਨੂੰ ਦੋ ਤਿੰਨ ਵਾਰੀ ਜੱਜ ਦਾ ਫੋਨ ਆਇਆ ਕਿ ਮੈਨੂੰ ਨੀਂਦ ਨਹੀਂ ਆ ਰਹੀ, ਤੇ ਨਾਲ ਉਸ ਜੱਜ ਨੇ ਕਿਹਾ ਕਿ ਇਹਨਾਂ ਦੋਵਾਂ ਸਿੰਘਾਂ ਦੀਆਂ ਤਸਵੀਰਾਂ ਮੈਨੂੰ ਚਾਹੀਦੀਆਂ, ਮੈਂ ਆਪਣੇ ਘਰ ਚ ਲਾਉਣੀਆਂ ਚਾਹੁੰਦਾ। ਮੈਂ ਇਹੋ ਜਿਹੇ ਬੰਦੇ ਕਦੇ ਜ਼ਿੰਦਗੀ ਵਿੱਚ ਨਹੀਂ ਵੇਖੇ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਾ ਹੋਵੇ, ਕੋਈ ਪਰਵਾਹ ਨਾ ਹੋਵੇ, ਜਿਨ੍ਹਾਂ ਦੇ ਚਿਹਰੇ ਤੇ ਫਾਂਸੀ ਦਾ ਹੁਕਮ ਸੁਣ ਕੇ ਵੀ, ਸਜ਼ਾ ਸੁਣ ਕੇ ਵੀ ਕੋਈ ਗਿਲਾ ਸ਼ਿਕਵਾ ਕਿਸ ਤਰ੍ਹਾਂ ਦਾ ਕੋਈ ਪ੍ਰਭਾਵ ਨਹੀਂ ਪਿਆ। ਐਡੇ ਦਲੇਰ ਮਰਦ ਬੰਦੇ ਮੈਂ ਕਦੇ ਵੇਖੇ ਨਹੀਂ। ਐਸੇ ਗੁਰਮੁਖ ਪਿਆਰੇ ਸਨ।